ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਤੁਹਾਨੂੰ ਦੱਸਾਂਗੇ ਆਪਾਂ ਆਹ ਜਿਹੜੀ 4 ਇੰਚੀ ਚਿਣਾਈ ਆ ਤੇ ਇਹਦੇ ਵਿੱਚ ਕਿੰਨਾ ਮੋਟਾ ਆਪਾਂ ਮਸਾਲਾ ਵਰਤ ਰਹੇ ਹਾਂ, ਕਿੰਨਾ ਆਪਾਂ ਮਸਾਲਾ ਦੇ ਰਹੇ ਹਾਂ। ਮਸਾਲਾ ਸਿਰਫ ਅੱਧੀ ਇੰਚੀ ਮਸਾਲਾ, ਅੱਧੀ ਇੰਚੀ ਤੋਂ ਵੀ ਘੱਟ ਆਪਣਾ ਮਸਾਲਾ ਜਿਹੜਾ ਦੇ ਰਹੇ ਹਾਂ ਆਪਾਂ। ਆਹ ਵੇਖ ਸਕਦੇ ਜੀ, 2 ਕੁ ਸੂਤਰ ਦੇ ਤਕਰੀਬਨ। ਠੀਕ ਆ ਜੀ। ਤੇ ਇਸ ਦੇ ਨਾਲ ਹੀ ਜਿਹੜੀ ਆਪਣੀ ਚਿਣਾਈ ਆ, ਇੱਕ ਬੋਰੀ ਸੀਮਿੰਟ ਦੇ ਨਾਲ 390 ਇੱਟਾਂ ਜਿਹੜੀਆਂ ਲੱਗ ਗਈਆਂ। ਮਸਾਲਾ ਆਪਣਾ ਬਿਲਕੁਲ ਜਾਇਜ਼ ਦੇ ਰਹੇ ਹਾਂ ਆਪਾਂ, ਤੇ ਉਸ ਦੇ ਨਾਲ ਹੀ ਜਿਹੜੀ ਚਿਣਾਈ ਆਪਣੀ 390 ਇੱਟਾਂ ਜਿਹੜੀਆਂ ਲੱਗ ਗਈਆਂ। ਠੀਕ ਹੈ ਜੀ। ਤੇ ਮਸਾਲਾ ਤਕਰੀਬਨ ਅੱਧੀ ਕੁ ਇੰਚੀ ਤੋਂ ਘੱਟ, 2 ਸੂਤਰ 3 ਸੂਤਰ ਦੇ ਤਕਰੀਬਨ ਦੇਣਾ ਚਾਹੀਦਾ ਵਾ। ਇਸ ਦੇ ਨਾਲ ਜਿਹੜੀ ਕੰਧ ਦੀ ਆ, 4 ਇੰਚੀ ਕੰਧ ਦੀ ਮਜ਼ਬੂਤੀ ਜਿਹੜੀ ਜ਼ਿਆਦਾ ਹੁੰਦੀ। ਤੇ ਸਕੰਡਾ ਜਿਹੜਾ ਆਪਾਂ ਲਾ ਕੇ ਜਿਹੜਾ ਚਿਣਾਈ ਜਿਹੜੀ ਲਾਉਣੀ ਹੈ, ਇਸ ਤਰੀਕੇ ਨਾਲ ਸਕੰਡਾ ਤੁਹਾਨੂੰ ਵਿਖਾ ਦਿੰਦੇ ਆ ਕਿ ਜਦੋਂ ਵੀ ਆਪਾਂ ਚਿਣਾਈ ਲਾਉਣੀ ਹੈ 4 ਇੰਚੀ ਜਾਂ 9 ਇੰਚੀ ਵੀ, ਤਕਰੀਬਨ 9 ਇੰਚੀ ਚਲੋ ਚੱਲ ਜਾਂਦਾ ਵਾ ਵੈਸੇ, ਤਕਰੀਬਨ 9 ਇੰਚੀ ਤੇ ਵੀ ਇਹ ਰੁਕ ਜਿਹੜਾ ਸਕੰਡਾ, ਇਹਨੂੰ ਸਕੰਡਾ ਬੋਲਦੇ ਆ, ਇਹ ਜਿਹੜਾ ਲਾ ਕੇ ਫਿਰ ਚਿਣਾਈ ਲਾਉਣੀ ਚਾਹੀਦੀ ਆ। ਜਾਣਕਾਰੀ ਚੰਗੀ ਲੱਗੇ ਤੇ ਵੀਡੀਓ ਸ਼ੇਅਰ ਕਰ ਦਿਓ ਤੇ ਲਾਈਕ ਕਮੈਂਟ ਜ਼ਰੂਰ ਕਰਿਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।